ਹਾਂਜੀ, ਕਿਵੇਂ ਹੋ ਜੀ ਸਾਰੇ? ਲਓ ਜੀ, ਪਹਿਲਾਂ ਤਾਂ ਕਰੋ ਆਪਣਾ ਚੈਨਲ ਸਬਸਕ੍ਰਾਈਬ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ, ਤੇ ਨਾਲ ਹੀ ਬੈਲ ਦਾ ਬਟਨ ਦਬਾ ਦਿਓ ਤਾਂ ਕਿ ਆਪਣੀ ਡੇਲੀ ਦੀ ਹਰ ਰੋਜ਼ ਆਉਣ ਵਾਲੀ ਵੀਡੀਓ ਤੁਹਾਡੇ ਫੋਨ ਤੱਕ ਪਹੁੰਚਦੀ ਹੋ ਜਾਵੇ, ਤੁਹਾਡੇ ਫੋਨ ਤੇ ਨੋਟੀਫਿਕੇਸ਼ਨ ਆ ਜਾਵੇ, ਤੁਸੀਂ ਆਪਣੀ ਵੀਡੀਓ ਆਪਣੇ ਫੋਨ ਤੇ ਦੇਖ ਸਕੋ। ਲਓ ਜੀ, ਸੰਦੂਖ ਦੀ ਅੱਜ ਕੀਤੀ ਆ ਜੀ ਪਾਲਿਸ਼ ਸਾਰੀ। ਸਾਰੀ ਪਾਲਿਸ਼ ਕਰਨ ਦੇ ਬਾਅਦ ਚੋਂ ਹੁਣ ਇਹ ਸੁੱਕ ਰਿਹਾ ਤੇ ਸਵੇਰੇ ਆਪਾਂ ਲਾਵਾਂਗੇ ਇਹਨੂੰ ਪਿੱਤਲ ਕੱਟ ਕੇ। ਤੇ ਇਹ ਜਿਹੜੀਆਂ ਡੱਬੀਆਂ ਨੇ, ਇਹ ਡੱਬੀਆਂ ਦੇ ਵਿੱਚ ਲੱਗਣਾ ਵਾ ਪਿੱਤਲ ਤੇ ਸ਼ੀਸ਼ੇ ਲੱਗਣੇ ਆ, ਡੈਕੋਰੇਟ ਹੋਣਾ ਜੇ ਇਹਨੇ ਪੂਰਾ ਪ੍ਰੋਪਰ। ਤੇ ਪੂਰਾ ਪ੍ਰੋਪਰ ਤਿਆਰ ਕਰਕੇ ਆਪਾਂ ਪੰਜਵਾਂ ਪਾਰਟਸ ਇਹਦਾ ਫਾਈਨਲ ਲੈ ਕੇ ਆਵਾਂਗੇ। ਤੇ ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਤੇ 2 ਦਿਨ ਹੋਰ ਕਿਸੇ ਕੰਮ ਨੂੰ ਲੱਗ ਗਏ ਸੀਗੇ, ਐਮਰਜੈਂਸੀ ਸੀ ਕਿਸੇ ਦਾ ਕੰਮ, ਬਾਹਰ ਕਿਸੇ ਨੇ ਸਮਾਨ ਲੈ ਕੇ ਜਾਣਾ ਸੀ, ਉਹ ਤਿਆਰ ਕਰਨ ਲੱਗ ਗਏ 2 ਦਿਨ, ਤੇ ਤਾਂ ਕਰਕੇ ਇਹ 2 ਦਿਨ ਲੇਟ ਹੋ ਗਿਆ। ਤੇ ਕੱਲ੍ਹ ਨੂੰ ਹੁਣ ਆਪਾਂ ਇਹਨੂੰ ਲਾਵਾਂਗੇ ਪਿੱਤਲ, ਨਵਾਂ ਪਿੱਤਲ ਲਾ ਕੇ, ਪਿੱਤਲ ਡੱਬੀਆਂ 'ਚ ਲਾ ਕੇ ਤੇ ਉੱਤੇ ਆਪਾਂ ਹਰ ਇੱਕ ਡੱਬੀ ਤੇ ਡਿਜ਼ਾਈਨ ਲਿਖਾਂਗੇ, ਜਿਵੇਂ ਆਪਾਂ ਪਹਿਲੇ ਸੰਦੂਖਾਂ ਦੇ ਵਿੱਚ ਲੀਕਦੇ ਹਾਂ। ਠੀਕ ਆ ਜੀ, ਇਹ ਪਾਲਿਸ਼ ਅੱਜ ਸਾਰਾ ਕਰਤਾ ਤੇ ਕੱਲ੍ਹ ਨੂੰ ਆਪਾਂ ਇਹਨੂੰ ਪਿੱਤਲ ਲਾ ਕੇ ਇਹਦਾ ਪੰਜਵਾਂ ਪਾਰਟਸ ਆਪਾਂ ਤੁਹਾਨੂੰ ਬਹੁਤ ਜਲਦੀ ਲੈ ਕੇ ਆ ਰਹੇ ਹਾਂ ਜੀ, ਵੀ ਇਹ ਕਿੱਦਾਂ ਦਾ ਤਿਆਰ ਹੋ ਕੇ ਕਿੱਦਾਂ ਦਾ ਲੱਗ ਰਿਹਾ। ਬਹੁਤ ਵਧੀਆ ਇਹਨੇ ਵੀ ਤਿਆਰ ਹੋਣਾ ਵਾ। ਅਲੱਗ ਇਹਦਾ ਫਰੰਟ ਆ, ਹਰ ਇੱਕ ਸੰਦੂਖ ਦਾ ਫਰੰਟ ਅਲੱਗ ਹੁੰਦਾ ਜੀ, ਹਰ ਇੱਕ ਸੰਦੂਖ ਨੇ ਆਪਣੇ ਫਰੰਟ ਦੇ ਹਿਸਾਬ ਨਾਲ ਤਿਆਰ ਹੋਣਾ ਹੁੰਦਾ। ਤੁਹਾਡੇ ਘਰ ਵੀ ਅਗਰ ਸੰਦੂਖ ਹੈਗਾ, ਤੁਸੀਂ ਆਪਣਾ ਸੰਦੂਖ ਸਾਡੇ ਕੋਲੇ ਲਿਆ ਕੇ ਤਿਆਰ ਕਰਵਾ ਸਕਦੇ ਹੋ। ਤੇ ਇਹਨਾਂ ਸੰਦੂਖਾਂ ਦੇ ਵਿੱਚ, ਤਿੰਨਾਂ ਦੇ ਵਿੱਚ ਆਪਾਂ ਕੱਪੜਾ ਵੀ ਲਾਵਾਂਗੇ ਤੇ ਕੱਪੜੇ ਦੀ ਲਾਸਟ ਤਿੰਨਾਂ ਦੀ ਵੀਡੀਓ ਆਪਾਂ ਇੱਕੋ ਵਾਰੀ ਤਿੰਨਾਂ ਦੀ ਕੱਪੜੇ ਲੱਗੇ ਹੋਏ ਦੀ ਆਪਾਂ ਤੁਹਾਨੂੰ ਲੈ ਕੇ ਆਵਾਂਗੇ। ਤੇ ਅਜੇ ਇਹ ਵਿਚਾਰਲਾ ਸੰਦੂਖ ਆ, ਇਹ ਤੋਂ ਅੱਗੇ ਇੱਕ ਹੋਰ ਉਹ ਵਾਲਾ ਸੰਦੂਖ, ਉਹ ਵੀ ਆਪਾਂ ਤਿਆਰ ਕਰਨਾ, ਉਹਦਾ ਵੀ ਪੰਜਵਾਂ ਪਾਰਟਸ ਰਹਿੰਦਾ ਪੂਰਾ ਪ੍ਰੋਪਰ ਤਿਆਰ ਕਰਕੇ। ਤੇ ਜਦ ਤੱਕ ਲਈ ਸਾਡੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡਾ ਕੰਮ ਕਿਵੇਂ ਵਧੀਆ ਲੱਗਿਆ, ਤੇ ਸਾਰਿਆਂ ਨੂੰ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ। ਐਡਰੈਸ ਨੋਟ ਕਰ ਲਓ, 8264144620, ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ।